ਕਿੰਨਾ ਸਮਾਂ ਹੋ ਗਿਆ ਇਹ ਸੜਕ ਨੂੰ ਇਸ ਤਰ੍ਹਾਂ ਖਰਾਬ ਹੋਈ ਨੂੰ?
ਇਹਨੂੰ ਜੀ ਤਕਰੀਬਨ ਘੱਟ ਤੋਂ ਘੱਟ 2 ਸਾਲ ਹੋ ਚੱਲੇ ਆ ਜੀ। ਸਭ ਤੋਂ ਪਹਿਲਾਂ ਇਹਨਾਂ ਨੇ ਰੁੱਖਾਂ ਦੀ ਕਟਾਈ ਅੱਜ ਤੋਂ 2 ਸਾਲ ਪਹਿਲਾਂ ਸ਼ੁਰੂ ਕਰਤੀ ਸੀ ਤੇ ਰੁੱਖਾਂ ਦੀ ਕਟਾਈ ਤੋਂ ਮਗਰੋਂ ਫਿਰ ਇਹਨਾਂ ਨੇ ਜਿਹੜੀ ਇਹ ਪਹਿਲੀ ਸੜਕ ਰੋਡ ਬਣੀ ਹੋਈ ਸੀ, ਉਹਨੂੰ ਇਹਨਾਂ ਨੇ ਆਪਦੇ ਜਿਹੜੇ ਮਸ਼ੀਨਰੀ ਲਾ ਕੇ, ਇੰਸਟਰੂਮੈਂਟ ਲਾ ਕੇ ਇਹਨਾਂ ਨੇ ਉਹਨੂੰ ਪੱਟਿਆ ਜੀ। ਪੱਟ ਕੇ ਤੇ ਜਿਹੜੀ ਉਹਦੀ ਲੁੱਕ ਤੇ ਬਜਰੀ ਸੀ, ਉਹ ਇਹ ਨਾਲ ਹੀ ਲੈ ਗਿਆ ਜੀ ਠੇਕੇਦਾਰ ਚੁੱਕ ਕੇ, ਸੰਬੰਧਿਤ ਕੰਪਨੀ ਜਿਹੜੀ। ਪਹਿਲਾਂ ਇਹਦਾ ਇਹਨਾਂ ਨੇ ਡੰਪ ਬਣਾ ਛੱਡਿਆ ਜੀ ਆਰਫ ਕੇ ਮੰਡੀ 'ਚ, ਉੱਥੋਂ ਮੁੜ ਕੇ ਚੱਕ ਕੇ ਅੱਗੇ ਲੈ ਗਏ, ਸਾਨੂੰ ਨਹੀਂ ਪਤਾ ਕਿੱਥੇ। ਉਹ 2 ਸਾਲ ਤੋਂ ਲੈ ਕੇ ਜੀ ਹੁਣ ਤੱਕ ਅਸੀਂ ਆ ਖੱਜਲ ਖਰਾਬੀ ਇਸ ਤਰ੍ਹਾਂ ਹੀ ਚੱਲੀ ਜਾਂਦਾ ਜੀ ਕੰਮ।
ਕੀ ਲੱਗਦਾ ਕੀ ਹੈਗਾ ਕਿ ਪ੍ਰਸ਼ਾਸਨ ਦੀ ਗਲਤੀ ਹੈ ਕਿ ਜਾਂ ਠੇਕੇਦਾਰਾਂ ਦੀ ਗਲਤੀ ਹੈ?
ਮੇਰੇ ਖਿਆਲ 'ਚ ਜੀ ਪ੍ਰਸ਼ਾਸਨ ਦੀ ਗਲਤੀ ਆ, ਸਾਨੂੰ ਉਹ ਦੇਸ਼ ਦੇ ਨਾਗਰਿਕ ਹੀ ਨਹੀਂ ਸਮਝਦੇ ਇਲਾਕੇ ਦੇ ਲੋਕਾਂ ਨੂੰ। ਮਖੂ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਇਹ ਸਮਝਦੇ ਵੀ ਇੱਥੇ ਲੋਕ ਵੱਸਦੇ ਨਹੀਂ ਗੇ, ਕੋਈ ਪਿੰਡਾਂ 'ਚ ਰਹਿ ਨਹੀਂ ਰਿਹਾ ਕਰੇ। ਸਾਡੇ ਮੌਲਿਕ ਅਧਿਕਾਰ ਨੇ ਜੀ, ਸਾਨੂੰ ਇਹ ਦਿੱਤੇ ਜਾਣ ਵੀ ਇਹ ਅਸੀਂ ਤੇ ਇਹੀ ਆਣੇ ਵੀ ਸਾਨੂੰ ਸੜਕ ਹੈ, ਸਾਡਾ ਅਧਿਕਾਰ ਆ, ਤੇ ਸਾਡੇ ਤੋਂ ਜੇ ਅਧਿਕਾਰ ਹੀ ਨਹੀਂ ਸਾਡੇ ਸਾਨੂੰ ਮਿਲਦੇ ਤੇ ਫਿਰ ਸਰਕਾਰ ਪ੍ਰਸ਼ਾਸਨ ਦੀ ਵੀ ਨਲਾਇਕੀ ਆ ਤੇ ਜੀ ਠੇਕੇਦਾਰ ਨੂੰ ਤੇ ਅਸੀਂ ਕੀ ਕਹਿਣਾ ਜੀ, ਕਿਉਂਕਿ ਠੇਕੇਦਾਰ ਦੇ ਉੱਪਰ ਤੇ ਪ੍ਰਸ਼ਾਸਨ ਹੀ ਆ। ਪ੍ਰਸ਼ਾਸਨ ਦੇ ਸਾਹਮਣੇ ਠੇਕੇਦਾਰ ਦੀ ਕੀ ਜ਼ਰੂਰਤ, ਉਸ ਕੰਪਨੀ ਦੀ ਕੀ ਜ਼ਰੂਰਤ ਵੀ ਉਹ ਇਸ ਰੋਡ ਬਣਾਵੇ ਨਾ ਜੀ। ਮਿਲੀ ਭੁਗਤ ਨਾਲ ਹੀ ਚੱਲ ਰਿਹਾ ਜੀ ਕੰਮ ਇਹ।
ਕੀ ਇਹ ਕੋਈ ਜਥੇਬੰਦੀ ਵੱਲੋਂ ਧਰਨਾ ਪ੍ਰਦਰਸ਼ਨ ਹੈ ਜਾਂ?
ਇਹ ਕੋਈ ਜੀ ਕਿਸੇ ਜਥੇਬੰਦੀ ਵੱਲੋਂ ਧਰਨਾ ਨਹੀਂ ਗਾ ਜੀ, ਇਹ ਆਮ ਲੋਕ ਆ ਅਸੀਂ ਜਿਹੜੇ ਰੋਜ਼ਾਨਾ ਰਾਹਗੀਰ ਆ, ਜਿਹੜੇ ਰੋਜ਼ ਅਸੀਂ ਰੋਜ਼ਾਨਾ ਆਪਦੇ ਨਿੱਜੀ ਕੰਮਾਂ ਧੰਦਿਆਂ ਲਈ ਆਪਦੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ, ਟਿਊਸ਼ਨਾਂ ਤੋਂ ਲੈਣ ਆਉਂਦੇ ਆ, ਹੋਰ ਨਿੱਜੀ ਕੰਮਾਂ ਕਾਰਾਂ ਲਈ ਅਸੀਂ ਜਾਂਦੇ ਹਾਂ। ਅਸੀਂ ਆਪਦੇ ਤੌਰ ਤੇ ਬੈਠੇ ਆ ਜੀ, ਕਿਉਂਕਿ ਸਾਨੂੰ 2 ਸਾਲ ਹੋ ਚੱਲੇ ਰਿੜਕਦਿਆਂ ਨੂੰ, ਅਸੀਂ ਇਹ ਰੋਡ ਦੀ ਮਾਰ ਝੱਲਣ ਡਏ ਹਾਂ ਜੀ। ਇੱਥੇ ਜਿਹੜਾ ਕੰਮ ਸਾਡਾ ਮੋਟਰਸਾਈਕਲ ਤੇ 10 ਮਿੰਟਾਂ 'ਚ ਹੋਣਾ, ਸਾਨੂੰ ਉਹ ਘਰੋਂ ਕਾਰ ਲਈ ਜਾਣੀ ਪੈਂਦੀ ਆ। ਸਾਡਾ ਉਲਟਾ ਖਰਚੇ ਤੇ ਲਾਗਤ ਵੀ ਵੱਧਦੀ ਉਹਨਾਂ ਚੀਜ਼ਾਂ ਦੇ ਉੱਪਰ ਤੇ ਨਾਲੇ ਸਾਡਾ ਨੁਕਸਾਨ ਵੀ ਹੁੰਦਾ ਜੀ, ਨਾਲੇ ਮਸ਼ੀਨਰੀ ਵੀ ਤੋੜਦੇ ਆ ਆਪਦੀ।
ਕੀ ਨਾਮ ਕੀ ਆਪਣਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ, ਪਿੰਡ ਬਸਤੀ ਵਕੀਲਾਂ ਵਾਲੀ।
ਗੱਲ ਸਮਝ ਜੀ ਇਸ ਤਰ੍ਹਾਂ ਹੈ, ਤੁਸੀਂ ਉਸ ਤੋਂ ਸਾਡੀ ਲਗਾਤਾਰ ਕਵਰੇਜ ਤੇ ਨਾਲ ਰਹੇ ਜੋ 28 ਅਕਤੂਬਰ 2025 ਨੂੰ ਆਪਾਂ ਧਰਨਾ ਪ੍ਰਦਰਸ਼ਨ ਅਟਾਰੀ ਪਿੰਡ ਵਿੱਚ ਕੀਤਾ ਸੀ, ਉਸ ਤੋਂ ਬਾਅਦ ਉਹਦੇ ਨਾਲ ਜਿਹੜਾ 2 ਕਿਲੋਮੀਟਰ 3 ਕਿਲੋਮੀਟਰ ਪੂਰਾ ਹੋ ਗਿਆ। ਉਸ ਤੋਂ ਬਾਅਦ ਜਿਹੜਾ ਇਹਦਾ ਵਾਅਦਾ ਸੀ, ਇਹਦੀ ਲਾਸਟ ਡੇਟ ਉਹਨਾਂ ਨੇ ਆਪ ਲਿਖ ਦਿੱਤੀ ਸੀ 25, ਆਪਾਂ 28 ਸਤੰਬਰ ਨੂੰ ਲਾਇਆ ਸੀ 25 ਅਕਤੂਬਰ, ਤੇ ਉਹ 25 ਅਕਤੂਬਰ ਤੋਂ ਬਾਅਦ ਵੀ ਹੁਣ ਵੇਖੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਹੈ, ਨਵੰਬਰ ਅੱਜ ਦਸੰਬਰ 3 ਹੋ ਗਈ ਹੈ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਕਿਸੇ ਨੇ ਕੋਈ ਇਹਦਾ ਹੰਭਲਾ ਨਹੀਂ ਮਾਰਿਆ। ਇੱਕ ਵਾਰੀ ਸ਼ੁਰੂ ਕਰਕੇ ਵੀ ਕੰਮ ਤੇ ਦੁਬਾਰਾ ਇੱਥੋਂ ਫਿਰ ਮਸ਼ੀਨਾਂ ਸਾਰੀਆਂ ਲੈ ਗਏ, ਥੋੜ੍ਹਾ ਜਿਹਾ ਕੰਮ ਕਰਕੇ ਉਹ ਬਹੁਤ ਜ਼ਿਆਦਾ ਖੱਜਲ ਖਰਾਬੀ, ਇਸ ਕਾਰਨ ਮਜਬੂਰਨ ਇਹ ਦੁਬਾਰਾ ਸੰਗਤ ਨੇ, ਜੋ ਸਾਰੇ ਇਲਾਕਾ ਬਹੁਤ ਜ਼ਿਆਦਾ ਦੁਖੀ ਸੀ, ਵਾਰ-ਵਾਰ ਸੰਗਤਾਂ ਇਕੱਠੀਆਂ ਹੋ ਕੇ ਹੁਣ ਦੁਬਾਰਾ ਇਹ ਧਰਨਾ ਪ੍ਰਦਰਸ਼ਨ ਦਿੱਤਾ ਗਿਆ।
ਕਿੱਥੋਂ ਲੈ ਕੇ ਕਿੱਥੋਂ ਤੱਕ ਰੋਡ ਜਿਹੜਾ ਹੈਗਾ ਬਣਨਾ?
ਰੋਡ ਜੀ ਇੱਥੇ ਰੋਪੜ ਤੋਂ ਲੈ ਕੇ ਜਿਹੜਾ ਆਪਣਾ ਸੋਢੇ ਵਾਲੇ ਪਿੰਡ ਤੱਕ, ਸੋਢੇ ਵਾਲਾ ਬਹਾਦਰ ਵਾਲੇ ਪਿੰਡ ਤੱਕ ਤਕਰੀਬਨ 2.5 ਕਿਲੋਮੀਟਰ।
ਅੱਛਾ, ਜਦੋਂ ਅੱਗੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਸੀ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਜਾਂ ਠੇਕੇਦਾਰ ਦੇ ਨਾਲ ਉਦੋਂ ਗੱਲਬਾਤ ਨਹੀਂ ਕੋਈ ਹੋਈ?
ਉਦੋਂ ਕੰਮ ਸ਼ੁਰੂ ਹੋ ਗਿਆ ਸੀ, ਪਿੱਛੇ ਜਿਹੜਾ ਬਣਨ ਵਾਲਾ ਰੋਡ ਕਾਫੀ ਉਦੋਂ ਖਰਾਬ ਸੀ, ਅਟਾਰੀ ਪਿੰਡ ਤੋਂ ਲੈ ਕੇ ਸੀ ਰੋਪੜ ਤੱਕ ਬਣ ਗਿਆ, ਫਿਰ ਵਾਕਾ ਮੋੜ ਅੱਡਾ ਸੀ ਉਹ ਕੱਢ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਇਹ ਕੀਤਾ ਗਿਆ, ਪਰ ਉਦੋਂ ਬਾਅਦ ਪ੍ਰਸ਼ਾਸਨ ਇਹੀ ਕਹਿੰਦੇ ਬਸ ਕਰ ਦਿਆਂਗੇ ਕਰ ਦਿਆਂਗੇ, ਅੱਜ ਕਰਦੇ ਹਾਂ, ਉਧਰੋਂ ਕੰਪਲੀਟ ਕਰ ਲਈਏ, ਸਾਡੇ ਕੋਲ ਸਮਾਨ ਉਹਨਾਂ ਕੋਲੇ ਮਤਲਬ ਕਿ ਹੈ ਹੀ ਕੰਪਨੀ ਏਡੀ ਵੱਡੀ ਆ ਤੇ ਕਹਿੰਦੇ ਵੀ ਸਾਡੇ ਕੋਲ ਹੈ ਹੀ ਰੋਡ ਰੋਲਰ ਉਹੀ ਆ, ਉਹੀ ਮਸ਼ੀਨ ਅਸੀਂ ਇੱਧਰ ਵਰਤਣੀ ਆ, ਉਧਰੋਂ ਕੰਪਲੀਟ ਕਰਕੇ ਉਧਰ ਧਰਨਾ ਝੋਕ ਲੱਗਾ ਸੀ, ਉਧਰੋਂ ਕਰਕੇ ਇੱਧਰ ਆਵਾਂਗੇ।
ਕੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ ਐਸਸੀ ਨਾਲ, ਐਨਐਚ ਡਿਪਾਰਟਮੈਂਟ
ਨਹੀਂ ਜੀ, ਅੱਜ ਮਹਿਕਮੇ ਦਾ ਕੋਈ ਅਧਿਕਾਰੀ ਨਹੀਂ ਆਇਆ।
ਕੋਈ ਵੀ ਇਸ ਟਾਈਮ ਨਹੀਂ ਪਹੁੰਚਿਆ?
ਨਹੀਂ ਜੀ ਨਹੀਂ।
ਤੇ ਕਦੋਂ ਤੱਕ ਧਰਨਾ ਜਾਰੀ ਹੈ?
ਧਰਨਾ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਸਾਡਾ ਕੰਮ ਸ਼ੁਰੂ ਨਹੀਂ ਹੋ ਜਾਂਦਾ।
ਪੁੱਤ, ਕਿੰਨਾ ਕੁ ਨੁਕਸਾਨ ਹੁੰਦਾ ਇੱਥੋਂ ਜਦੋਂ ਲੰਘਦੇ ਹੋ?
ਬਹੁਤ ਜ਼ਿਆਦਾ ਨੁਕਸਾਨ ਹੈ। ਅਸੀਂ ਜਦੋਂ ਜਾਂਦੇ ਹਾਂ, ਸਾਡੇ ਕੱਪੜੇ ਵੀ ਗੰਦੇ ਹੋ ਜਾਂਦੇ ਆ ਨਾਲੇ।
ਇਹ ਸੜਕ ਬਣਨੀ ਚਾਹੀਦੀ ਹੈ, ਬਣਵਾਉਣੀ ਚਾਹੀਦੀ ਹੈ ਸਾਰਿਆਂ ਨੂੰ।
ਤੋ ਬੱਚੇ, ਤੁਹਾਨੂੰ ਲੱਗਦਾ ਕਿ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ?
ਸਰ, ਹਾਂਜੀ।
ਹਾਂ।
ਕਿੰਨਾ ਕੁ
ਦੇਣਾ ਚਾਹੀਦਾ ਉਹਨਾਂ ਨੂੰ ਵੀ ਧਿਆਨ।
ਸੋ ਤੁਸੀਂ ਰਿਕੁਐਸਟ ਕਰਦੇ ਹੋ, ਸ਼ਾਇਦ ਤੁਹਾਡੀ ਸੁਣ ਲੈਣ।
ਸਰ, ਅਸੀਂ ਤਾਂ ਰਿਕੁਐਸਟ ਕਰਦੇ ਹਾਂ ਕਿ ਸਾਡੀ ਸੜਕ ਬਣੇ ਅਤੇ ਅਸੀਂ ਸਾਫ਼ ਸੁਥਰੇ ਘਰੇ ਜਾਈਏ।
ਕਿੰਨਾ ਪੁੱਤ ਘਾਟਾ ਕਿੰਨਾ ਕੁ ਹੁੰਦਾ ਹੈ?
ਸਰ, ਬਹੁਤ ਜ਼ਿਆਦਾ ਹੁੰਦਾ।
ਤੇ ਪੁੱਤ, ਕੱਪੜੇ ਖਰਾਬ ਹੋ ਜਾਂਦੇ ਨੇ ਫਿਰ?
ਹਾਂਜੀ।
ਤੇ
ਸਕੂਲੋਂ ਵੀ ਲੇਟ ਹੁੰਦੇ ਹੋਵੋਗੇ?
ਹਾਂਜੀ, ਸਕੂਲ ਤੋਂ ਵੀ ਲੇਟ ਹੋ ਜਾਈਦਾ।
ਇਸ ਤਰ੍ਹਾਂ ਸਰਕਾਰੀ ਤੌਰ ਤੇ ਤੁਸੀਂ ਇਹਦਾ ਧਿਆਨ ਨਹੀਂ ਜੀ ਰੱਖਦੇ ਵੀ ਇੰਨਾ ਇੰਨਾ ਟਾਈਮ ਪੈ ਜਾਂਦਾ, ਜ਼ਿੰਮੇਵਾਰ ਜੇ ਤੁਸੀਂ ਅਫਸਰ ਜੇ। ਅੱਜ ਤੁਸੀਂ ਵੇਖੋ, ਸਾਡੇ ਵਿੱਚ ਤੁਹਾਨੂੰ ਬਹਿਣਾ ਪੈ ਰਿਹਾ।
ਨਹੀਂ, ਇਹਦੇ ਨਾਲ ਕੋਈ ਉਹ ਨਹੀਂ ਗਾ ਜੇ।
ਨਹੀਂ, ਮੈਂ ਤੁਹਾਨੂੰ ਦੱਸਦਾ, ਪਰ ਫਿਰ ਵੀ ਤੁਹਾਨੂੰ ਜੀ ਇਹਨਾਂ ਚੀਜ਼ਾਂ ਦਾ ਵੇਖੋ, ਇਹ ਸਾਨੂੰ ਜਿਹੜੀ ਇਹ ਸੜਕ ਬਣੀ ਹੋਈ ਆ, ਸਾਨੂੰ ਐ ਮਹਿਸੂਸ ਹੁੰਦਾ ਹੈ ਵੀ ਜਿਵੇਂ ਅਸੀਂ ਇੱਥੇ ਚੌਥੇ ਦਰਜੇ ਦੇ ਸ਼ਹਿਰੀ ਆ, ਸਾਨੂੰ ਜਿਵੇਂ ਇਸਲਾਮ ਏਰੀਏ 'ਚ ਰਹਿਣ ਦੇ ਆ। ਸਾਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ ਜਦੋਂ ਅਸੀਂ ਇਹਦੇ ਉੱਪਰੋਂ ਲੰਘਦੇ ਵੀ ਜਿਵੇਂ ਇਸਲਾਮਾਂ ਹੀ ਤੁਰੇ ਫਿਰਦੇ ਆ। ਉਹ ਆ ਕੀ ਦੂਜਾ ਮਾਰਾ ਇਹਦੇ ਉੱਤੇ ਸਰਕਾਰ ਨੂੰ ਪਹਿਲੋਂ ਨਹੀਂ ਅੱਜ ਅਸੀਂ ਇੱਥੇ ਸਾਨੂੰ।